ਸਾਤੋਂ ਪੈਸੇ ਲੈਤੇ ਗਏ ਨੇ ਚੌਦਾਂ ਲੱਖ ਰੁਪਏ।
ਅੱਛਾ।
ਬਲਾਕ ਪ੍ਰਧਾਨ ਸਾਡੇ ਕੋਲੇ ਭੇਜਿਆ, ਉਹ ਲੈ ਕੇ ਗਏ ਇੱਕੀ ਤਰੀਕ ਨੂੰ ਪੈਸੇ।
ਹੂੰ ਹੂੰ ਹੂੰ
ਇਹਨੇ ਸਾਨੂੰ ਰੂਪ ਵਾਲੀ ਗੱਡੀ ਚਾਹੀਦੀ, ਸਾਨੂੰ ਹੋਰ ਚਾਹੀਦਾ।
ਅੱਛਾ, ਤੁਹਾਡੀ ਗੱਡੀ ਸੀ?
ਹਾਂਜੀ, ਸਾਡੀ ਗੱਡੀ ਦੀ ਸਾਡੀ ਗੱਡੀ ਦੇ ਵਿੱਚ ਮੈਂ ਗੱਡੀ ਚਲਾਉਂਦਾ ਸੀ। ਜਿਹੜੇ ਮੁੰਡੇ ਨਾਲ ਵਿਆਹ ਕਰਾਇਆ, ਐਂ ਤਾਂ ਬਹੁਤ ਕੁਛ ਕਹਿੰਦੇ ਜੀ, ਮੇਰੇ ਕੋਲੇ ਪ੍ਰੂਫ ਪਏ ਨੇ, ਫੋਟੋਆਂ ਪਈਆਂ ਨੇ।
ਹੂੰ ਨਹੀਂ, ਉਹ ਤਾਂ ਕਹਿੰਦੇ ਅਸੀਂ ਤੁਹਾਨੂੰ ਜਾਣਦੇ ਨਹੀਂ। ਹੂੰ
ਮੇਰੀ ਗੱਡੀ 'ਚ ਹੁੰਦੇ ਤੇ ਜੀ ਦਿਨ ਰਾਤ ਸਾਡੇ ਘਰੇ ਆਪਣੀ ਸਕੂਟਰੀ ਖੜਾਉਣੀ ਹੋਰ ਕਰਨਾ। ਦੋ ਹਜ਼ਾਰ ਤੇਈ 'ਚ ਇਹਨਾਂ ਨੇ ਪਰਚੀਆਂ ਪਾਤੀਆਂ ਸਾਡੀਆਂ ਚਾਰ ਬੰਦਿਆਂ ਦੀਆਂ।
ਹੂੰ ਹੂੰ
ਗੁਟਕਾ ਸਾਹਿਬ ਦੀ ਸਹੁੰ ਖਾ ਕੇ ਹੱਥ 'ਚ ਫੜ ਕੇ ਉਹਨਾਂ ਦੇ ਬੱਚਾ ਹੋਣਾ ਸੀ। ਦੇਖੋ, ਅਸੀਂ ਉਹਨਾਂ ਦੇ ਕਮਰੇ ਦੇ ਅੰਦਰ ਬੈਠੇ ਹਾਂ, ਉਹਨਾਂ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਕੇ ਕਹਿੰਦੇ ਬਾਈ ਜਿਵੇਂ ਜਿਵੇਂ ਪਰਚੇ ਨਿਕਲਣਗੇ ਉਵੇਂ ਉਵੇਂ ਤੈਨੂੰ ਪ੍ਰਧਾਨ ਲੱਗਣਗੇ।
ਅੱਛਾ ਅੱਛਾ
ਸਾਡੀਆਂ ਚਾਰੇ ਬੰਦਿਆਂ ਦੀਆਂ ਪਰਚੀਆਂ ਨਿਕਲੀਆਂ, ਗੁਟਕਾ ਸਾਹਿਬ ਦੀ ਸਹੁੰ ਖਾਧੀ ਤੀ ਉਹਨਾਂ ਨੇ ਚਾਰੇ ਬੰਦਿਆਂ ਨੂੰ। ਤੁਸੀਂ ਫੋਨ ਨੰਬਰ ਲੈ ਲਓ, ਕੁਛ ਮਰਜ਼ੀ ਲੈ ਲਓ, ਉਹਨਾਂ ਨੂੰ ਪੁੱਛ ਸਕਦੇ ਵੀ ਇਹ ਗੱਲ ਹੋਈ ਤੀ। ਵੀ ਪਿਛਲੇ ਪ੍ਰਧਾਨ ਨੇ ਵੀਹ ਲੱਖ ਰੁਪਏ ਲਾਇਆ ਵੀ ਤੈਨੂੰ ਬਾਈ ਐਤਕੀ ਤੀਹ ਲੱਖ ਰੁਪਏ ਦੇਣਾ।
ਇਹ ਬਲਾਕ ਪ੍ਰਧਾਨ ਨੇ ਤੁਹਾਨੂੰ ਇਹ ਗੱਲ ਕਹੀ?
ਹਾਂਜੀ, ਮੈਂ ਕਿਹਾ ਯਾਰ ਮੇਰੀ ਪਰਚੀ ਦੀ। ਕਹਿੰਦਾ ਨਾ ਬਈ ਦੇਖ, ਇਹਦਾ ਕਹਿੰਦਾ ਸਿਸਟਮ ਆ, ਕਹਿੰਦਾ ਚੱਲਦਾ ਆ ਰਿਹਾ।
ਹੂੰ
ਮੈਡਮ ਨੇ ਵੀ ਕਿਹਾ ਰਿਕਾਰਡਿੰਗ ਵੀ ਸਿਸਟਮ ਆ, ਜਿਵੇਂ ਤੈਨੂੰ ਪਤਾ ਹੀ ਆ ਕਾਕੇ।
ਇਹ ਤੁਹਾਡੇ ਕੋਲ ਰਿਕਾਰਡਿੰਗ ਹੈਗੀ ਮੈਡਮ ਦੀ?
ਹਾਂਜੀ ਹਾਂ, ਰਿਕਾਰਡਿੰਗ ਨੇ ਸਾਰਾ ਕੁਝ ਸਹੀ ਰਿਕਾਰਡਿੰਗ ਦੇ ਵਿੱਚ ਬਕਾਇਦਾ ਕਹਿ ਰਹੀ ਹੈ ਮੈਡਮ। ਕਹਿੰਦੀ ਤੈਨੂੰ ਕਾਕੇ ਸਿਸਟਮ ਦਾ ਪਤਾ ਤਾਂ ਹੈਗਾ ਵੀਰੇ, ਕਹਿੰਦੀ ਤੂੰ ਕਿਹੜੀਆਂ ਗੱਲਾਂ ਕਰਦਾ।
ਜਦੋਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਸੀ ਕਿ ਤੁਸੀਂ ਕਿਹਾ ਕਿ ਭਗਵੰਤ ਮਾਨ ਦੀਆਂ ਸਪੀਚਾਂ ਸੁਣ ਕੇ ਤੋਂ ਮੰਨ ਲਓ ਤੁਸੀਂ ਇੰਨੀ ਦੇਰ ਰਹੇ ਹੋ, ਫਿਰ ਉੱਥੇ ਤੁਸੀਂ ਤੁਸੀਂ ਵੀ ਤੀਹ ਲੱਖ ਰੁਪਈਆ ਦੇ ਰਹੇ ਹੋ, ਇਹ ਵੀ ਤਾਂ ਗਲਤ ਗੱਲ ਨਹੀਂ?
ਹਾਂਜੀ ਹਾਂਜੀ, ਮੇਰਾ ਵਧੀਆ ਕੰਮ ਕਾਰ ਆ ਜੀ, ਮੈਂ ਕਿਹੜਾ ਕੋਈ ਆਇਆ ਵੀ।
ਜੇ ਤੁਸੀਂ ਤੁਸੀਂ ਆਪਣੀ ਇੱਜ਼ਤ ਬਣਾਉਣ ਲਈ ਕੀਤਾ।
ਹਾਂਜੀ, ਬਸ ਐਂ ਦੀ ਵੀ ਇੱਕ ਆਪਣੇ ਤੇ ਵੀ ਐਂ ਹੋ ਜੂ ਵੀ ਚੱਲ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਪੂਛ ਲੱਗ ਗਈ।
ਅੱਛਾ,
ਤੇ ਕਹਿੰਦੇ ਬਾਈ ਆਪਦੀ ਤਿਆਰੀ ਕਰ ਲਾ, ਆਪਦੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਕਹਿ ਦੇ, ਭੈਣ ਭਾਈਆਂ ਨੂੰ ਵੀ ਆਪਾਂ ਤੜਕੇ ਪ੍ਰਧਾਨ ਲੱਗਣਾ, ਵੱਧ ਤੋਂ ਵੱਧ ਇਕੱਠ ਕਰ। ਮੈਂ ਸਾਰਿਆਂ ਨੂੰ ਕਹਿ ਬੈਠਿਆ, ਐਮ ਐਲ ਏ ਸਾਹਿਬ ਨੇ, ਉਹਨਾਂ ਦਾ ਘਰ ਵਾਲਾ, ਇੱਕ ਮੇਰਾ ਭਰਾ ਗੋਗੀ, ਇੱਕ ਮੈਂ, ਅਸੀਂ ਚਾਰੇ ਜਣੇ ਬੈਠੇ ਜੀ। ਚਾਰੇ ਜਣੇ ਦੀ ਗੱਲ ਹੋ ਰਹੀ ਹੈ ਜੀ। ਕਹਿੰਦੇ ਅਸੀਂ ਆਪਦੇ ਬੱਚੇ ਦੀ ਸਹੁੰ ਖਾਂਦੇ ਹਾਂ ਵੀ ਤੈਨੂੰ ਗਾਹਾਂ ਨੂੰ ਪ੍ਰਧਾਨ ਲਾਵਾਂਗੇ। ਮੈਂ ਕਿਹਾ ਪਹਿਲਾਂ ਵਾਲੀ ਸਹੁੰ ਕਿੱਧਰ ਗਈ ਭੈਣੇ ਜਿਹੜੀ ਗੁਟਕਾ ਸਾਹਿਬ ਦੀ ਖਾਧੀ ਸੀ?
ਉਹ ਏਦਾਂ ਝੂਠੀ ਸਹੁੰ ਖਾ ਰਹੇ ਨੇ ਬੱਚੇ ਦੀ।
ਹਾਂਜੀ, ਝੂਠੀ ਕਰ ਰਹੇ ਨੇ ਜੀ। ਹਰ ਇੱਕ ਬੱਚੇ ਬੱਚੇ ਨੂੰ ਪਤਾ ਜੀ ਭਵਾਨੀਗੜ੍ਹ 'ਚ ਵੀ ਸਹੁੰ ਖਾਣ ਦਾ ਉਹ ਕੋਈ ਉਹ ਨਹੀਂ ਕਰਦੇ, ਇੱਕ ਮਿੰਟ ਤੋਂ ਪਹਿਲਾਂ ਖਾ ਲੈਂਦੇ।
ਹੂੰ ਹੂੰ
ਗੁਰੂ ਘਰ ਵੀ ਨਹੀਂ ਛੱਡੇ, ਜਿਹੜਾ ਗੁਰੂ ਘਰ ਗੁਰੂ ਘਰ ਦੀ ਸੱਤ ਪੀੜੀ ਦੀ ਲੰਗਰ ਸਾਹਿਬ ਦੀ, ਉਹਦੇ ਪੈਸੇ ਵੀ ਖਾ ਗਏ।
ਹੂੰ ਅੱਜ ਦੀ ਵਿਚਾਰ ਚਰਚਾ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਗੁਰਸ਼ਮਸ਼ੀਰ ਸਿੰਘ। ਆਪਾਂ ਨੂੰ ਪਤਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੱਤਾ ਦੇ ਵਿੱਚ ਆਈ ਜਾਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਨਾਲ, ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਦੇ ਨਾਲ, ਤਾਂ ਉਹਨਾਂ ਦਾ ਇੱਕ ਨਾਅਰਾ ਸੀ corruption free India, corruption free Punjab. ਤੇ ਇੱਕ ਬਹੁਤ ਵੱਡੇ ਅੰਦੋਲਨ ਤੋਂ ਬਾਅਦ ਜਿਹੜਾ ਇੰਡੀਆ ਅਗੇਂਸਟ corruption ਦਾ ਅੰਦੋਲਨ ਚੱਲਿਆ ਸੀ, ਉਸ ਚੋਂ ਇਹ ਪਾਰਟੀ ਨਿਕਲੀ ਸੀ। ਤਾਂ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੇ ਸੱਤਾ 'ਚ ਆਉਣ ਤੋਂ ਬਾਅਦ ਕਾਫੀ ਪਾਰਟੀ ਨੇ ਇੰਪ੍ਰੈਸ਼ਨ ਵੀ ਦਿੱਤਾ ਕਿ ਅਸੀਂ ਭ੍ਰਸ਼ਟਾਚਾਰ ਨੂੰ ਖਤਮ ਕਰਨ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਪਰ ਇੱਕ ਮਹੀਨਾ ਗੁਜ਼ਰਨ ਦੇ ਨਾਲ ਹੀ ਉਹਨਾਂ ਦੇ ਆਪਣੇ ਮੰਤਰੀ ਨੂੰ ਬਰਖਾਸਤ ਕੀਤਾ ਗਿਆ। ਇਦਾਂ ਦੇ ਹੋਰ ਬੜੇ ਕਿੱਸੇ ਪਾਰਟੀ ਦੇ ਚੱਲੇ ਨੇ। ਤੇ ਹੁਣ ਬੀਤੇ ਦਿਨਾਂ ਦੇ ਵਿੱਚ ਜਿਹੜੇ ਸੰਗਰੂਰ ਹਲਕੇ ਤੋਂ ਐਮਐਲਏ ਨੇ narinder kaur bharaj, ਉਹਨਾਂ ਨੂੰ ਲੈ ਕੇ ਇੱਕ ਵੱਡਾ ਮਾਮਲਾ ਜਿਹੜਾ ਹੈਗਾ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਇੱਕ ਮਨਜੀਤ ਸਿੰਘ ਕਾਕਾ ਨਾਂ ਦੇ ਵਿਅਕਤੀ ਦੇ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਕਿ ਉਹਨਾਂ ਨੂੰ ਤੀਹ ਲੱਖ ਰੁਪਈਆ ਲੈ ਕੇ ਉੱਥੋਂ ਦੀ ਜਿਹੜੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਹੈ ਉਹ ਦੇਣ ਦੀ ਜਿਹੜੀ ਇੱਕ ਸ਼ੋਰਿਟੀ ਦਿੱਤੀ ਗਈ ਸੀ। ਬਾਅਦ ਚੋਂ ਉਹ ਚੀਜ਼ ਤੋਂ ਪਿੱਛੇ ਹਟ ਗਏ ਜਾਂ ਕੋਈ ਵੱਧ ਬਿੱਡ ਦੇ ਗਿਆ, ਵੱਧ ਬੋਲੀ ਲਾ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਨੇ ਇੱਕ ਅਟੈਂਪਟ ਸੁਸਾਈਡ ਕੀਤਾ ਤੇ ਹੁਣ ਇਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਦਾ ਕੀ ਇਲਜ਼ਾਮ ਹੈ ਤੇ ਹੁਣ ਦੀ ਸਥਿਤੀ ਦੇ ਵਿੱਚ ਇਹ narinder kaur bharaj ਦਾ ਜਿਹੜਾ ਵਰਜਨ ਆਇਆ ਉਸ ਨੂੰ ਇਹ ਕਿੱਦਾਂ ਦੇਖਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਤੁਸੀਂ ਐਡਾ ਵੱਡਾ ਇਲਜ਼ਾਮ ਲਾਇਆ, ਇੱਕ ਜਿਹੜਾ ਸਾਰਾ ਪੱਖ ਹੈਗਾ ਉਹਨਾਂ ਦਾ ਵੀ ਹੁਣ ਪੱਖ ਆਇਆ, ਤੁਸੀਂ ਹੁਣ ਤੱਕ ਹੁਣ ਜੋ ਪ੍ਰੈਜ਼ੈਂਟ ਸਥਿਤੀ ਹੈ ਉਹਦੇ 'ਚ ਆਪਣਾ ਕਹਾਣੀ ਕਹਾਣੀ ਦੱਸੋ ਕੀ ਹੈ?
ਕਹਾਣੀ ਤਾਂ ਜੀ ਅਸੀਂ ਕਿਹੜਾ ਕੋਈ ਉਹ ਲਾਇਆ, ਇਸ ਤਾਂ ਹਕੀਕਤ ਹੈ ਇਹ ਕੰਮ ਜਿਹੜਾ ਹੋਇਆ ਜੀ।
ਹੂੰ
ਸਾਡੇ ਤੋਂ ਪੈਸੇ ਲੈਤੇ ਗਏ ਨੇ।
ਅੱਛਾ।
ਚੌਦਾਂ ਲੱਖ ਰੁਪਇਆ ਬਲਾਕ ਪ੍ਰਧਾਨ ਸਾਡੇ ਕੋਲੇ ਭੇਜਿਆ, ਉਹ ਲੈ ਕੇ ਗਏ ਇੱਕੀ ਤਰੀਕ ਨੂੰ ਪੈਸੇ।
ਤੁਸੀਂ ਕਿਵੇਂ ਜੁੜੇ ਸੀਗੇ ਪਾਰਟੀ ਨਾਲ?
ਦੋ ਹਜ਼ਾਰ ਚੌਦਾਂ ਤੋਂ ਭਗਵੰਤ ਮਾਨ ਨਾਲ ਜੁੜੇ ਤੇ ਜੀ, ਉਹਦੀਆਂ ਗੱਲਾਂ ਸੁਣ ਕੇ ਉਹਦੇ ਨਾਲ ਜੁੜੇ ਅਸੀਂ।
ਠੀਕ ਹੈ।
ਸਾਨੂੰ ਸੋਚ ਵਧੀਆ ਲੱਗੀ ਉਹਦੀ, ਚਲੋ ਜਿਹੜੀਆਂ ਗੱਲਾਂ ਕਰਦੇ ਤੇ ਵੀ ਸੰਸਦ 'ਚ ਬੈਠ ਕੇ ਬਾਜ ਉਠਾਉਂਦੇ ਤੇ ਚਲੋ ਆਪਾਂ ਐਮਪੀ ਦੀ ਐਮਪੀ ਵੇਲੇ ਵੀ ਪਹਿਲਾਂ ਦੇਖੇ ਨੇ ਸੰਸਦ 'ਚ, ਉਹੀ ਬੋਲਦੇ ਦੇਖੇ ਨੇ ਸ਼ੁਰੂ ਤੋਂ ਪਹਿਲੀ ਵਾਰੀ ਆਪਾਂ ਨੇ ਤਾਂ ਵੀ ਜੇ ਸੰਸਦ ਪੰਜਾਬ ਦੀ ਬਾਜ ਉਠਾ ਲਈ ਉਹਨਾਂ ਨੇ ਉਠਾ ਲਈ ਜਾ ਕੇ।
ਹੂੰ
ਉਹ ਗੱਲ ਕਰਕੇ ਵਧੀਆ ਲੱਗਣ ਲੱਗ ਗਏ। ਦੋ ਹਜ਼ਾਰ ਚੌਦਾਂ 'ਚ ਉਹਨਾਂ ਦੀ ਮਦਦ ਕਰੀ, ਫਿਰ ਦੋ ਦੁਬਾਰੇ ਫਿਰ ਉਹਨਾਂ ਨੂੰ ਐਮਪੀ ਬਣਾਇਆ।
ਹੂੰ
ਦੋ ਹਜ਼ਾਰ ਸਤਾਰਾਂ 'ਚ ਦਿਨੇਸ਼ ਬਾਂਸਲ ਜੀ ਨੇ ਟਿਕਟ ਦਿੱਤੀ, ਉਹਨਾਂ ਨਾਲ ਜੁਆਇਨ ਹੋ ਕੇ ਉਹਨਾਂ ਨਾਲ ਮਿਹਨਤ ਕਰੀ ਉਹਨਾਂ ਨੂੰ।
ਹੂੰ
ਚਲੋ ਨਹੀਂ ਪਾਰਟੀ ਦੇ ਹਾਰ ਗਈ ਪਾਰਟੀ ਉਦੋਂ ਕੋਈ ਗੱਲ ਨਹੀਂ, ਦੋ ਹਜ਼ਾਰ ਸਤਾਰਾਂ 'ਚ। ਫਿਰ ਦੋ ਹਜ਼ਾਰ ਬਾਈ 'ਚ narinder kaur bharaj ਨਾਲ ਮੇਰੀ ਗੱਡੀ ਦੇ ਵਿੱਚ ਆਪਦੀ ਮੇਰੇ ਤਾਏ ਜੀ ਦੇ ਬੇਟੇ ਨੇ ਮੈਨੂੰ ਸਪੈਸ਼ਲ ਗੱਡੀ ਲੈ ਕੇ ਦਿੱਤੀ, ਕਹਿੰਦਾ ਕੋਈ ਗੱਲ ਨਹੀਂ ਯਾਰ।
ਹੂੰ ਅੱਛਾ।
ਕਹਿੰਦੇ ਸਾਨੂੰ ਰੂਪ ਵਾਲੀ ਗੱਡੀ ਚਾਹੀਦੀ, ਸਾਨੂੰ ਹੋਰ ਚਾਹੀਦਾ।
ਅੱਛਾ, ਤੁਹਾਡੀ ਗੱਡੀ ਸੀ?
ਹਾਂਜੀ, ਸਾਡੀ ਗੱਡੀ ਦੀ, ਸਾਡੀ ਗੱਡੀ ਦੇ ਵਿੱਚ ਮੈਂ ਗੱਡੀ ਚਲਾਉਂਦਾ ਸੀ, ਜਿਹੜੇ ਮੁੰਡੇ ਨਾਲ ਵਿਆਹ ਕਰਾਇਆ।
ਨਹੀਂ ਉਹ ਤਾਂ ਕਹਿੰਦੇ ਅਸੀਂ ਤੁਹਾਨੂੰ ਜਾਣਦੇ ਹੀ ਨਹੀਂ।
ਐਂ ਤਾਂ ਬਹੁਤ ਕੁਛ ਕਹਿੰਦੇ ਨੇ ਜੀ, ਮੇਰੇ ਕੋਲੇ ਪ੍ਰੂਫ ਪਏ ਨੇ, ਫੋਟੋਆਂ ਪਈਆਂ ਨੇ, ਫੇਸਬੁੱਕ ਤੇ ਦੇਖ ਲਓ, ਕਿਤੇ ਮਰਜ਼ੀ ਦੇਖ ਲਓ। ਮੈਂ ਦੋ ਹਜ਼ਾਰ ਸਤਾਰਾਂ ਤੋਂ ਜੁੜਿਆ ਹੋਇਆ ਜੀ।
ਹੂੰ ਹੂੰ ਹੂੰ
ਤੇ ਦੋ ਹਜ਼ਾਰ ਚੌਦਾਂ ਤੋਂ ਜੁੜਿਆ ਹੋਇਆ ਸੀ, ਦੋ ਹਜ਼ਾਰ ਸਤਾਰਾਂ ਚ ਜੁਆਇਨਿੰਗ ਕਰਾਈ ਆ ਤੇ ਦੋ ਹਜ਼ਾਰ ਬਾਈ ਚ ਇਹਦੇ ਨਾਲ ਇਲੈਕਸ਼ਨ ਦੇ ਵਿੱਚ ਤੀ।
ਹੂੰ ਹੂੰ
ਮੇਰੇ ਕੋਲੇ ਪ੍ਰੂਫ ਪਏ ਨੇ, ਗੱਡੀ ਦੀਆਂ ਫੋਟੋਆਂ ਪਈਆਂ, ਸਾਰਾ ਕੁਝ ਪਿਆ।
ਤੁਹਾਡੇ ਕੋਲ ਕੋਈ ਅਹੁਦਾ ਸੀ ਪਾਰਟੀ ਦਾ?
ਇਹ ਕੰਪੇਨ ਕਰੇ ਨਾ, ਮੇਰੇ ਕੋਲੇ ਕੋਈ ਅਹੁਦਾ ਨਹੀਂ ਸੀ ਜੀ, ਵਲੰਟੀਅਰ ਤੇ ਹਾਂ ਜੀ ਹਾਂ।
ਵਲੰਟੀਅਰ ਸੀ। ਹੂੰ
ਤੇ ਦੋ ਹਜ਼ਾਰ ਬਾਈ ਦੇ ਵਿੱਚ ਮੇਰੇ ਕੋਲੇ ਸਾਰੀ ਇਲੈਕਸ਼ਨ ਦੀਆਂ ਫੋਟੋਆਂ ਪਈਆਂ ਨੇ, ਜਿਹਦੇ ਵਿੱਚ ਮੈਂ ਗੱਡੀ ਚਲਾਉਣਾ, ਇਹਦੇ ਜਿਹੜਾ ਹਸਬੈਂਡ ਬਣਾਇਆ ਹੋਇਆ ਉਹ ਲਵੇ ਬੈਠਿਆ, ਉਦੋਂ ਭਰਾ ਤੀ ਸਾਰਾ ਕੁਛ ਤੀ, ਦੇਖੋ ਆਪਾਂ ਨੂੰ ਪਤਾ ਹੀ ਆ ਜਿਹੜੀਆਂ ਗੱਲਾਂ ਮੂਹਰੇ ਆ ਰਹੀਆਂ ਨੇ।
ਨਹੀਂ ਅੱਛਾ।
ਉਦੋਂ ਅਸੀਂ ਨਾਲੇ ਦੇ ਵਿੱਚ ਸਾਰੇ ਅਸੀਂ ਭਾਈ ਬਣੇ ਹੋਏ ਤੇ।
ਉਹਨਾਂ ਨੂੰ ਜਾਣਦੇ ਹੋ?
ਜਾਣਦੇ ਹਾਂ ਜੀ ਅਸੀਂ, ਹਾਂ ਜੀ ਹਾਂ, ਚੰਗੀ ਤਰ੍ਹਾਂ ਜਾਣਦੇ ਜੀ।
husband ਨੂੰ? ਅੱਛਾ।
ਉਦੋਂ ਦੇ ਜਾਣਦੇ ਦੋ ਹਜ਼ਾਰ ਬਾਈ ਵੇਲੇ ਦੇ ਜੀ।
ਹੂੰ
ਤੇ ਉਦੋਂ ਬਾਅਦ ਜੀ ਐਮਐਲਏ ਸਾਹਿਬ ਨਾਲ ਅਸੀਂ ਮੇਰੀ ਗੱਡੀ 'ਚ ਹੁੰਦੇ ਤੇ ਜੀ ਦਿਨ ਰਾਤ ਸਾਡੇ ਘਰੇ ਆਪਦੀ ਸਕੂਟਰੀ ਖੜਾਉਣੀ, ਹੋਰ ਕਰਨਾ, ਸਕੂਟਰੀ ਰੇਟ ਲਾਉਣੀ, ਸਾਡੇ ਨਾਲ ਬੈਠ ਕੇ ਜਾਣਾ ਕਰਨਾ।
ਹੂੰ
ਬਹੁਤ ਮਿਹਨਤ ਕਰੀ ਜੀ, ਸਾਨੂੰ ਮਿਹਨਤ ਦਾ ਫਲ ਪਰਾ ਮਿਲਿਆ।
ਅੱਛਾ।
ਹਾਂ, ਸਾਡੀ ਚਾਰ ਜਦੋਂ ਸ਼ੁਰੂ 'ਚ ਪਹਿਲੇ ਦਿਨੋਂ ਹੀ ਆਪਣੀ।
ਨਹੀਂ, ਚਲੋ ਮੰਨ ਲਓ ਤੁਸੀਂ ਤੁਹਾਡੇ ਉਹ ਐਮਐਲਏ ਜਿੱਤ ਗਏ, ਫਿਰ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਕਹਿਤਾ ਸੀ ਮੈਨੂੰ ਟਰੱਕ ਯੂਨੀਅਨ ਦੀ ਪ੍ਰਧਾਨਗੀ ਚਾਹੀਦੀ ਹੈ?
ਹਾਂਜੀ, ਦੋ ਹਜ਼ਾਰ ਬਾਈ 'ਚ ਇਲੈਕਸ਼ਨ ਤੋਂ ਪਹਿਲਾਂ ਵੀ ਉਹ ਕਹਿੰਦੇ ਕਹਿੰਦੇ ਕਾਕੇ ਵੀਰੇ ਤੂੰ ਯੂਨੀਅਨ 'ਚ ਮਿਹਨਤ ਕਰ ਰਿਹਾ, ਤੈਨੂੰ ਯੂਨੀਅਨ 'ਚ ਟਰੱਕ ਯੂਨੀਅਨ ਦਾ ਪ੍ਰਧਾਨ ਲਾਵਾਂਗੇ ਪਹਿਲੀ 'ਚ।
ਹੂੰ
ਚਲੋ ਉਹ ਵੀ ਗੱਲ ਛੱਡਤੀ, ਪਹਿਲੀ 'ਚ ਹੋਰ ਮੁੰਡਾ ਲਾਤਾ।
ਹੂੰ ਹੂੰ
ਫਿਰ ਉਦੋਂ ਗੱਲੋਂ ਅਗਲੇ ਸਾਲ ਦੋ ਹਜ਼ਾਰ ਬਾਈ 'ਚ ਦੋ ਹਜ਼ਾਰ ਤੇਈ 'ਚ ਇਹਨਾਂ ਨੇ ਪਰਚੀਆਂ ਪਾਤੀਆਂ ਸਾਡੀਆਂ ਚਾਰ ਬੰਦਿਆਂ ਦੀਆਂ।
ਹੂੰ ਹੂੰ ਹੂੰ
ਗੁਟਕਾ ਸਾਹਿਬ ਦੀ ਸਹੁੰ ਖਾ ਕੇ ਹੱਥ 'ਚ ਫੜ ਕੇ ਉਹਨਾਂ ਦੇ ਬੱਚਾ ਹੋਣਾ ਸੀ। ਦੇਖੋ, ਅਸੀਂ ਉਹਨਾਂ ਦੇ ਕਮਰੇ ਦੇ ਅੰਦਰ ਬੈਠੇ ਹਾਂ, ਉਹਨਾਂ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਕੇ ਕਹਿੰਦੇ ਬਾਈ ਜਿਵੇਂ ਜਿਵੇਂ ਪਰਚੇ ਨਿਕਲ ਗਏ ਉਵੇਂ ਉਵੇਂ ਤੈਨੂੰ ਪ੍ਰਧਾਨ ਲੱਗਣਗੇ।
ਅੱਛਾ, ਅੱਛਾ, ਹੂੰ
ਚਲੋ ਮੇਰੀ ਪਰਚੀ 'ਚ ਤੀਜੇ ਨੰਬਰ ਤੇ ਨਿਕਲੇ, ਪਹਿਲੇ ਨੰਬਰ ਤੇ ਪ੍ਰਗਟ ਢਿੱਲੋਂ ਦੀ ਨਿਕਲੀ, ਦੂਸਰੇ ਨੰਬਰ ਤੇ ਗੁਰਪ੍ਰੀਤ ਦੀ ਨਿਕਲੀ ਫੱਗੂ ਵਾਲੇ ਤੋਂ, ਤੀਸਰੇ ਨੰਬਰ ਤੇ ਮੇਰੀ ਨਿਕਲੀ, ਚੌਥੇ ਨੰਬਰ ਤੇ ਲਵਲੀ ਕਾਕੜੇ ਦੀ ਨਿਕਲੀ।
ਹੂੰ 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 ਹੂੰ
ਸਾਡੀਆਂ ਚਾਰੇ ਬੰਦਿਆਂ ਦੀਆਂ ਪਰਚੀਆਂ ਨਿਕਲੀਆਂ। ਗੁਟਕਾ ਸਾਹਿਬ ਦੀ ਸਹੁੰ ਖਾਧੀ ਤੀ ਉਹਨਾਂ ਨੇ। ਚਾਰੇ ਬੰਦਿਆਂ ਨੂੰ ਤੁਸੀਂ ਫੋਨ ਨੰਬਰ ਲੈ ਲਓ, ਕੁਛ ਮਰਜ਼ੀ ਲੈ ਲਓ, ਉਹਨਾਂ ਨੂੰ ਪੁੱਛ ਸਕਦੇ ਵੀ ਇਹ ਗੱਲ ਹੋਈ ਤੀ।
ਹੂੰ
ਤੇ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦੇ ਵੀ ਜਿਵੇਂ ਜਿਵੇਂ ਪਰਚੇ ਨਿਕਲੇ ਉਵੇਂ ਉਵੇਂ ਤੁਹਾਨੂੰ ਲਾਵਾਂਗੇ।
ਜੀ।
ਜਦੋਂ ਹੁਣ ਆਪਣੀ ਵਾਰੀ ਆਈ ਜੀ ਤੀਸਰੇ ਨੰਬਰ ਤੇ, ਪ੍ਰਗਟ ਵੀ ਲਾਤਾ ਜੀ, ਗੁਰਪ੍ਰੀਤ ਵੀ ਲਾਤਾ, ਹੁਣ ਤੀਸਰੇ ਨੰਬਰ ਤੇ ਮੇਰੀ ਵਾਰੀ ਆਈ ਜੀ।
ਹੂੰ ਹੂੰ
ਜਦੋਂ ਮੈਨੂੰ ਕਹਿੰਦੇ ਬੁਲਾ ਕੇ ਕਹਿੰਦੇ ਵੀ ਸੋਚਦੇ ਆ, ਤੂੰ ਮਿਹਨਤ ਘੱਟ ਕਰ ਕਹਿੰਦੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਸੋਚ ਲਓ।
ਹੂੰ
ਦੂ ਉਦੋਂ ਬਾਅਦ ਚੋਂ ਮੇਰੇ ਗੈਲ ਇਹਨਾਂ ਨੇ ਬਲਾਕ ਪ੍ਰਧਾਨ ਭੇਜਤਾ, ਉਹ ਸਾਡੇ ਨਾਲ ਹੀ ਗਿਆ ਸੀ।
ਠੀਕ ਹੈ।
ਉਹ ਆਪਦੀ ਗੱਡੀ 'ਚ ਤੀ, ਅਸੀਂ ਆਪਦੀ ਗੱਡੀ 'ਚ ਤੇ, ਤਿੰਨੇ ਭਾਈ ਚਾਰੇ ਜਾਣੇ ਸੀ। ਉਦੋਂ ਗੱਲੋਂ ਅਸੀਂ ਢਿੱਲੋਂ ਹਵੇਲੀ ਤੇ ਆ ਗਏ। ਢਿੱਲੋਂ ਹਵੇਲੀ ਤੇ ਆ ਕੇ ਉਹ ਸਾਨੂੰ ਕਹਿੰਦਾ ਕਹਿੰਦਾ ਬਾਈ ਪਿਛਲੇ ਪ੍ਰਧਾਨ ਦਾ ਵੀਹ ਲੱਖ ਰੁਪਏ ਲਵਾਇਆ ਇਹਨਾਂ ਨੇ, ਵੀ ਪਿਛਲੇ ਪ੍ਰਧਾਨ ਨੇ ਵੀਹ ਲੱਖ ਰੁਪਏ ਲਾਇਆ, ਵੀ ਤੈਨੂੰ ਬਾਈ ਐਤਕੀ ਤੀਹ ਲੱਖ ਰੁਪਏ ਦੇਣਾ ਪੈਣਾ।
ਹੂੰ ਹੂੰ ਇਹ ਬਲਾਕ ਪ੍ਰਧਾਨ ਨੇ ਤੁਹਾਨੂੰ ਇਹ ਗੱਲ ਕਹੀ?
ਹਾਂਜੀ, ਕਹਿੰਦਾ ਤੀਹ ਲੱਖ ਰੁਪਏ ਦੇਣਾ ਪੈਣਾ ਤੈਨੂੰ ਬਾਈ ਜੇ ਤੈਂ ਪ੍ਰਧਾਨ ਲੱਗਣਾ।
ਅੱਛਾ। ਹੂੰ ਹੂੰ ਹੂੰ
ਮੈਂ ਕਿਹਾ ਯਾਰ ਮੇਰੀ ਪਰਚੀ ਦੀ। ਕਹਿੰਦਾ ਨਾ ਬਈ ਦੇਖ, ਇਹਦਾ ਕਹਿੰਦਾ ਸਿਸਟਮ ਆ, ਕਹਿੰਦਾ ਚੱਲਦਾ ਆ ਰਿਹਾ।
ਹੂੰ ਹੂੰ
ਮੈਡਮ ਨੇ ਵੀ ਕਿਹਾ ਰਿਕਾਰਡਿੰਗ 'ਚ ਵੀ ਸਿਸਟਮ ਆ, ਜਿਵੇਂ ਤੈਨੂੰ ਪਤਾ ਹੀ ਆ ਕਾਕੇ।
ਇਹ ਤੁਹਾਡੇ ਕੋਲ ਰਿਕਾਰਡਿੰਗ ਹੈਗੀ ਮੈਡਮ ਦੀ?
ਹਾਂਜੀ ਹਾਂ, ਰਿਕਾਰਡਿੰਗ ਨੇ ਸਾਰਾ ਕੁਛ ਹੈ ਜੀ, ਰਿਕਾਰਡਿੰਗ ਦੇ ਵਿੱਚ ਬਕਾਇਦਾ ਕਹਿ ਰਹੀ ਹੈ ਮੈਡਮ, ਕਹਿੰਦੀ ਤੈਨੂੰ ਕਾਕੇ ਸਿਸਟਮ ਦਾ ਪਤਾ ਤਾਂ ਹੈਗਾ ਵੀਰੇ, ਕਹਿੰਦੀ ਤੂੰ ਕਿਹੜੀਆਂ ਗੱਲਾਂ ਕਰਦਾ, ਸੁਣੀ ਹੋਊ ਤੁਸੀਂ ਸੋਸ਼ਲ ਮੀਡੀਆ ਤੇ।
ਹੂੰ ਨਹੀਂ, ਪਰ ਤੇ ਤੁਹਾਡੇ ਤੁਹਾਡਾ ਤੁਹਾਨੂੰ ਫਿਰ ਮੰਨ ਲਓ ਜਦੋਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਸੀ ਕਿ ਤੁਸੀਂ ਕਿਹਾ ਕਿ ਭਗਵੰਤ ਮਾਨ ਦੀਆਂ ਸਪੀਚਾਂ ਸੁਣ ਕੇ ਤੋਂ ਹਨਾ ਸਾਰਾ ਕੁਝ ਸੀਗਾ, ਸਤਾਰਾਂ 'ਚ ਜੁੜੇ ਤੋਂ ਇੱਕੀ 'ਚ ਪ੍ਰਚਾਰ ਕੀਤਾ, ਫਿਰ ਜੇ ਮੰਨ ਲਓ ਤੁਸੀਂ ਇੰਨੀ ਦੇਰ ਰਹੇ ਹੋ, ਫਿਰ ਉੱਥੇ ਤੁਸੀਂ ਤੁਸੀਂ ਵੀ ਤੀਹ ਲੱਖ ਰੁਪਈਆ ਇੱਕ ਦੇ ਰਹੇ ਹੋ, ਇਹ ਵੀ ਤਾਂ ਗਲਤ ਗੱਲ ਨਹੀਂ?
ਹਾਂਜੀ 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 ਹਾਂਜੀ, ਗਲਤ ਗੱਲ ਹੈ ਜੀ। ਹੁਣ ਸਾਡੀ ਮਜਬੂਰੀ ਬਣ ਗਈ ਜੀ, ਅਸੀਂ ਆਪਦੇ ਦੋਸਤਾਂ ਮਿੱਤਰਾਂ 'ਚ, ਰਿਸ਼ਤੇਦਾਰਾਂ 'ਚ, ਸਹੁਰਿਆਂ 'ਚ, ਭੈਣ ਭਾਈਆਂ 'ਚ, ਪ੍ਰਾਹੁਣੇ 'ਚ, ਸਾਰਿਆਂ 'ਚ ਕਹਿ ਬੈਠੇ ਵੀ ਅਸੀਂ ਇੰਨੀ ਤਰੀਕ ਨੂੰ ਪ੍ਰਧਾਨ ਲੱਗ ਰਹੇ ਹਾਂ।
ਹੂੰ ਹੂੰ ਅੱਛਾ, ਵੀ ਤੁਸੀਂ ਇੱਜ਼ਤ ਤੁਸੀਂ ਇੱਜ਼ਤ ਬਚਾਉਣ ਲਈ ਪੈ
ਹਾਂਜੀ, ਵੀ ਆਪਣੀ ਪਰਚੀ ਨਿਕਲੀ ਹੋਈ, ਆਪਾਂ ਇੰਨੀ ਤਰੀਕ ਨੂੰ ਪ੍ਰਧਾਨ ਲੱਗ ਰਹੇ, ਆਪਣੀ ਇੱਜ਼ਤ ਤੇ ਆ ਗਿਆ ਸਵਾਲ। ਹੁਣ ਅਸੀਂ ਇਹ ਤੋਂ ਪਹਿਲਾਂ ਸਰਪੰਚ ਜਿੱਤੇ ਹਾਂ ਜੀ, ਮੇਰਾ ਵੱਡਾ ਭਰਾ ਸਰਪੰਚ ਬਣਿਆ, ਸਰਪੰਚ ਹੀ ਜਿੱਤੀ ਆ ਅਸੀਂ ਨੇ।
ਹੂੰ ਹੂੰ
ਕੋਈ ਅਸੀਂ ਪੈਸੇ ਖਾਣ ਵਾਸਤੇ ਥੋੜ੍ਹਾ ਜਿੱਤੀ ਹੈ ਜੀ। ਸਾਡੇ ਕੋਲੇ ਮੇਰੇ ਵੱਡੇ ਭਰਾ ਜਿਹੜਾ, ਉਹਨਾਂ ਕੋਲੇ ਸੱਤਰ ਬੱਸਾਂ ਨੇ ਜੀ, ਮੇਰੇ ਕੋਲੇ ਸੱਤ ਅੱਠ ਗੱਡੀਆਂ ਨੇ ਜੀ, ਮੇਰਾ ਵਧੀਆ ਕੰਮ ਕਾਰ ਆ ਜੀ, ਮੈਂ ਕਿਹੜਾ ਕੋਈ ਆਏ ਆ ਵੀ।
ਹੂੰ ਠੀਕ ਹੈ। ਹੂੰ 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 ਵੀ ਤੁਸੀਂ ਤੁਸੀਂ ਆਪਣੀ ਇੱਜ਼ਤ ਬਣਾਉਣ ਲਈ ਕੀਤਾ।
ਹਾਂਜੀ, ਬਸ ਐਂ ਦੀ ਵੀ ਇੱਕ ਆਪਣੇ ਤੇ ਵੀ ਐਂ ਹੋ ਜੂ ਵੀ ਚੱਲ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਪੂੰਛ ਲੱਗ ਗਈ ਜਾਂ ਕੁਛ ਮਰਜ਼ੀ ਲਾ ਲਓ, ਇਹਨੂੰ ਸਮਝ ਲਓ ਵੀ ਆਪਣੇ ਤੇ ਡੱਪਾ ਲੱਗ ਜੂ ਵੀ ਚੱਲ ਟਰੱਕ ਯੂਨੀਅਨ ਦੇ ਪ੍ਰਧਾਨ ਬਣੇ, ਆਪਾਂ ਨੇ ਵੀਹ ਸਾਲ ਮਿਹਨਤ ਕਰੀ ਵੀ ਚੱਲ ਆਪਾਂ ਨੂੰ ਆਹ ਮਿਲਿਆ ਕੰਮ।
ਅੱਛਾ, ਇੱਕ ਹੂੰ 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 ਫਿਰ ਤੁਹਾਨੂੰ ਗਾਹਾਂ ਕਿਵੇਂ ਪਤਾ ਲੱਗਿਆ ਵੀ ਗਾਹਾਂ ਹੋਰ ਕੋਈ ਬੰਦਾ ਲੱਗ ਗਿਆ ਜਾਂ ਤੁਸੀਂ ਤੀਹ ਲੱਖ ਰੁਪਈਆ ਦੇ ਆਏ?
ਅਸੀਂ ਤੀਹ ਲੱਖ ਰੁਪਈਆ ਸਾਡੇ ਘਰੋਂ ਆ ਕੇ ਜੀ, ਬਕਾਇਦਾ ਰਿਕਾਰਡਿੰਗਾਂ ਨੇ, ਵੀਡੀਓਆਂ ਨੇ, ਸਾਰਾ ਕੁਛ ਆ ਜੀ।
ਹੂੰ ਹੂੰ ਹੂੰ
ਸਾਡੇ ਘਰ ਤੋਂ ਆ ਕੇ ਤੀਹ ਲੱਖ ਰੁਪਈਆ ਬੰਦਾ ਲੈ ਗਿਆ ਜੀ ਇੱਕੀ ਤਰੀਕ ਨੂੰ।
ਹੂੰ ਹੂੰ ਹੂੰ
ਇੱਕੀ ਤਰੀਕ ਨੂੰ ਲੈ ਕੇ ਗਿਆ ਜੀ, ਸਵੇਰੇ ਦਸ ਕੁ ਵਜੇ ਦੇ ਕਰੀਬ ਟਾਈਮ ਆ ਜੀ, ਨੌ ਦਸ ਵਜੇ ਦੇ ਕਰੀਬ, ਨੌ ਤੋਂ ਦਸ ਵਜੇ ਦੇ ਵਿੱਚ ਵਿੱਚ ਆ ਜੀ, ਸਾਢੇ ਨੌ ਜਾਂ ਕਿਸੇ ਵੀ ਟਾਈਮ ਨਹੀਂ ਆ ਕੇ ਉਹ ਪੈਸੇ ਲੈ ਗਿਆ ਜੀ।
ਹੂੰ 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 ਹੂੰ
ਲੈ ਕੇ ਪੈਸੇ ਉਦੋਂ ਬਾਅਦ ਚੋਂ ਸਾਨੂੰ narinder kaur bharaj ਦੇ ਘਰ ਵਾਲੇ ਦਾ ਮੈਨੂੰ ਮੈਸੇਜ ਆਇਆ ਵੀ ਫਲਾਣੇ ਥਾਵੇਂ ਪ੍ਰੋਗਰਾਮ ਆ।
ਹੂੰ
ਇਹ ਤੋਂ ਪਹਿਲਾਂ ਸਾਨੂੰ ਐਮ ਐਲ ਏ ਸਾਹਿਬ ਦੇ ਫੋਨ ਤੋਂ ਹੀ ਮੈਸੇਜ ਲੱਗਦੇ ਤੇ WhatsAppਾਂ ਦੇ ਗਰੁੱਪਾਂ 'ਚ ਲਾ ਲਓ, ਕਿਤੇ ਮਰਜ਼ੀ ਲਾ ਲਓ, ਉਹਦੇ ਬਕਾਇਦਾ ਸਾਨੂੰ ਪਰਸਨਲ ਤੌਰ 'ਤੇ ਆਇਆ ਮੈਸੇਜ ਵੀ ਤੁਸੀਂ ਫਲਾਣੇ ਥਾਵੇਂ ਪਹੁੰਚਣਾ ਵੀ ਪ੍ਰੋਗਰਾਮ ਆ ਉੱਥੇ।
ਅੱਛਾ।
ਸਾਨੂੰ ਐਂ ਲੱਗਾ ਵੀ ਚੱਲ ਕੋਈ ਗੱਲ ਨਹੀਂ, ਤੀਹ ਲੱਖ ਲੈ ਕੇ ਸਹੀ, ਚੱਲ ਆਪਣੀ ਪੁੱਛ ਤਾਂ ਕਰਨ ਲੱਗ ਗਏ।
ਸਾਨੂੰ ਐਂ ਲੱਗਿਆ।
ਅੱਛਾ, ਠੀਕ ਹੈ।
ਹਾਂਜੀ, ਸਾਨੂੰ ਇਹ ਗੱਲ ਹੋ ਗਈ ਵੀ ਚੱਲ ਸਾਡੀ ਪੁਲਿਸ ਤਾਂ ਕਰਨ ਲੱਗ ਗਏ, ਕਿੱਥੇ ਸਾਨੂੰ ਪੁਲਿਸ ਨੂੰ ਹਟ ਗਏ ਤੇ ਹੁਣ ਐਮ ਐਲ ਏ ਬਣ ਕੇ ਸਾਰਾ ਕੁਝ ਕਰਕੇ ਵੀ ਚੱਲ ਅੱਜ ਸਾਡੀ ਪੁਲਿਸ ਤਾਂ ਹੋਣ ਲੱਗੀ, ਚੱਲ ਪੈਸੇ ਦੇ ਗਈ ਸੀ, ਕੋਈ ਗੱਲ ਨਹੀਂ।
ਅੱਛਾ। ਹੂੰ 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 ਠੀਕ ਹੈ ਜੀ।
ਹੁਣ ਜਦੋਂ ਅੜ ਗਿਆ ਕੰਮ, ਹੁਣ ਸਾਣ ਤੇ ਆ ਗਈ ਗੱਲ, ਸਾਰਾ ਪਿੰਡ ਅਗਲਾ ਥੂ ਥੂ ਕਰਦਾ, ਅਗਲਾ ਕਹਿੰਦਾ ਤੁਹਾਡੇ ਕੋਲੇ ਪੈਸੇ ਨਹੀਂ ਦੇ ਦੇਣ ਨੂੰ। ਜਦੋਂ ਇਹੀ ਗੱਲ ਹੋ ਗਈ, ਫਿਰ ਸਾਨੂੰ ਇੱਕੀ ਤਰੀਕ ਨੂੰ ਪੈਸੇ ਲੈ ਗਏ ਜੀ, ਪੱਚੀ ਤਰੀਕ ਨੂੰ ਸ਼ਾਮ ਨੂੰ ਸਾਨੂੰ ਵਾਪਸ ਕਰਨਾਗੇ, ਪੱਚੀ ਤਰੀਕ ਨੂੰ ਚੌਵੀ ਤਰੀਕ ਨੂੰ ਸ਼ਾਮ ਨੂੰ ਵਾਪਸ ਕਰਨ ਆ ਗਏ।
ਹੂੰ ਹੂੰ ਹੂੰ
ਚੌਵੀ ਤਰੀਕ ਨੂੰ ਸ਼ਾਮ ਨੂੰ ਉਹਨਾਂ ਨੇ ਕੀ ਕਰਿਆ ਜੀ, ਸਾਢੇ ਚਾਰ ਵਜੇ ਤੱਕ ਐਮ ਐਲ ਏ ਸਾਹਿਬ ਦੇ ਤਾਏ ਜੀ ਦਾ ਸੰਸਕਾਰ ਸੀ, ਉਹਨਾਂ ਦੀ ਡੈਥ ਹੋ ਗਈ ਸੀ, ਉੱਥੇ ਸੰਸਕਾਰ ਤੇ ਤੇ ਅਸੀਂ ਮੈਨੂੰ ਕਹਿੰਦੇ ਕਹਿੰਦੇ ਬਾਈ ਆਪਦੀ ਤਿਆਰੀ ਕਰ ਲੈ, ਆਪਦੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਕਹਿ ਦੇ, ਭੈਣ ਭਾਈਆਂ ਨੂੰ ਵੀ ਆਪਾਂ ਤੜਕੇ ਪ੍ਰਧਾਨ ਲੱਗਣਾ, ਵੱਧ ਤੋਂ ਵੱਧ ਇਕੱਠ ਕਰਨਾ ਤੇ।
ਹੂੰ
ਮੈਂ ਸਾਰਿਆਂ ਨੂੰ ਕਹਿ ਬੈਠਿਆ।
ਹੂੰ
ਉਹ ਤੋਂ ਬਾਅਦ 'ਚ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਫੋਨ ਆਉਂਦਾ ਵੀ ਕਾਕੇ ਵੀਰੇ ਤੂੰ ਲੈ ਕੇ ਆ, ਚਾਹੇ ਸਰਪੰਚ ਨੂੰ ਲੈ ਕੇ ਆ, ਚਾਹੇ ਜੀ ਤੇਰੇ ਭਰਾ ਨੂੰ ਗੋਗੀ ਨੂੰ ਲੈ ਕੇ ਆ, ਵੀ ਮੇਰੇ ਕੋਲੇ ਪਹੁੰਚ ਜਾ।
ਅੱਛਾ, ਬਲਾਕ ਪ੍ਰਧਾਨ ਦਾ ਹੀ ਉਸੇ ਦਾ
ਨਾ ਜੀ ਨਾ, ਐਮ ਐਲ ਏ ਸਾਹਿਬ ਦਾ ਫੋਨ ਆਇਆ ਜੀ, ਆਪਦਾ ਫੋਨ ਆਇਆ ਜੀ।
ਆਪ ਆਪ ਹੀ? ਅੱਛਾ। ਹੂੰ
ਕਹਿੰਦੀ ਵੀਰੇ ਜਾਂ ਤਾਂ ਤੂੰ ਤੇਰੇ ਭਰਾ ਨੂੰ ਲੈ ਕੇ ਆ ਗੋਗੀ ਨੂੰ ਵੱਡੇ ਨੂੰ, ਜਾਂ ਲੈ ਕੇ ਆ ਸਰਪੰਚ ਨੂੰ।
ਹੂੰ ਹੂੰ
ਤੁਸੀਂ ਰਿਕਾਰਡਿੰਗ ਵੀ ਸੁਣੀ ਹੋਊਗੀ, ਜਿਹੜੀਆਂ ਰਿਕਾਰਡਿੰਗਾਂ ਪਈਆਂ ਨੇ, ਠੀਕ ਹੈ ਜੀ।
ਹੂੰ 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 ਹੂੰ
ਉਹਦੇ ਵਿੱਚ ਕਹਿ ਰਹੇ ਵੀ ਇਹਨੂੰ ਲੈ ਕੇ ਆ। ਮੈਂ ਉੱਥੇ ਲੈ ਕੇ ਪਹੁੰਚੇ ਜੀ, ਸਾਨੂੰ ਸ਼ਾਮ ਨੂੰ ਸੱਤ ਵਜੇ ਜਵਾਬ ਦੇ ਦਿੱਤਾ ਜੀ। ਕਹਿੰਦੇ ਬਾਈ ਤੂੰ ਮਿਹਨਤ ਘੱਟ ਕਰ ਰਿਹਾ, ਤੂੰ ਮਿਹਨਤ ਹੋਰ ਕਰ।
ਹੂੰ
ਮੈਂ ਕਿਹਾ ਜੀ ਇਹ ਮਿਹਨਤ ਅਸੀਂ ਤਾਂ ਚੌਦਾਂ ਸਾਲ ਦੋ ਹਜ਼ਾਰ ਚੌਦਾਂ ਤੋਂ ਮਿਹਨਤ ਕਰ ਰਹੇ ਹਾਂ ਜੀ, ਅਜੇ ਮਿਹਨਤ 'ਚ ਸਾਡੇ 'ਚ ਕਸਰ ਆ।
ਹੂੰ
ਦਿੱਲੀ ਤੱਕ ਅਸੀਂ ਇਲੈਕਸ਼ਨਾਂ 'ਚ ਤੁਹਾਡੀਆਂ 'ਚ ਫਿਰਦੇ ਹਾਂ, ਘਰੋਂ ਖਰਚੇ ਕਰ ਕਰ ਜਾ ਰਹੇ, ਪੰਦਰਾਂ ਪੰਦਰਾਂ ਬੰਦੇ ਲੈ ਕੇ ਜਾ ਰਹੇ, ਹੋਰ ਕਰ ਰਹੇ ਹਾਂ।
ਜੀ। ਨਾ ਤੇ ਉਹ ਫਿਰ ਉਹ ਗੱਲ ਕੀ ਸੀ ਵਿੱਚੋਂ?
ਫਿਰ ਉਦੋਂ ਬਾਅਦ 'ਚ ਕੀ ਗੱਲ ਹੋਈ ਜੀ, ਅਸੀਂ ਉੱਥੇ ਉਹਨਾਂ ਦੇ ਘਰ ਬੈਠੇ ਹਾਂ ਜੀ, ਐਮ ਐਲ ਏ ਸਾਹਿਬ ਨੇ, ਉਹਨਾਂ ਦਾ ਘਰ ਵਾਲਾ, ਇੱਕ ਮੇਰਾ ਭਰਾ ਗੋਗੀ, ਇੱਕ ਮੈਂ, ਅਸੀਂ ਚਾਰੇ ਜਣੇ ਬੈਠੇ ਹਾਂ ਜੀ।
ਹੂੰ
ਚਾਰੇ ਜਣੇ 'ਚ ਗੱਲ ਹੋ ਰਹੀ ਹੈ ਜੀ।
ਹੂੰ
ਕਹਿੰਦੇ ਅਸੀਂ ਆਪਦੇ ਬੱਚੇ ਦੀ ਸਹੁੰ ਖਾਂਦੇ ਹਾਂ ਵੀ ਤੈਨੂੰ ਗਾਹਾਂ ਨੂੰ ਪ੍ਰਧਾਨ ਲਾਵਾਂਗੇ। ਮੈਂ ਕਿਹਾ ਪਹਿਲਾਂ ਵਾਲੀ ਸਹੁੰ ਕਿੱਧਰ ਗਈ ਭੈਣੇ ਜਿਹੜੀ ਗੁਟਕਾ ਸਾਹਿਬ ਦੀ ਖਾਧੀ ਸੀ? ਇਹ ਤਾਂ ਤੁਸੀਂ ਪਹਿਲਾਂ ਵੀ ਖਾਧੀ ਸੀ ਤਿੰਨ ਸਾਲ ਪਹਿਲਾਂ, ਜਿਵੇਂ ਪਰਚੀਆਂ ਕੱਢੀਆਂ ਹੋਈਆਂ ਨੇ, ਜਿਵੇਂ ਜਿਵੇਂ ਤਾਂ ਲਾਤੇ, ਹੁਣ ਮੇਰੀ ਵਾਰੀ ਮੈਨੂੰ ਲਾ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਕਿਹਾ ਉਹ ਵੀ ਖਾਧੀ ਸੀ ਸਹੁੰ, ਸਾਡੀ ਮਜਬੂਰੀ ਹੋ ਗਈ, ਇਹ ਬਹੁਤ ਫਲਾਣਾ ਹੈ ਕਿਹਾ ਉਹਨਾਂ ਨੇ।
ਹੂੰ
ਫਿਰ ਸਾਨੂੰ ਕਹਿੰਦੇ ਕਹਿੰਦੇ ਤੂੰ ਇੱਕ ਦੀ ਮਿਹਨਤ ਕਰ ਇੱਕ ਸਾਲ ਹੋਰ, ਅਸੀਂ ਗੱਡੀ ਲੈ ਰਹੇ ਨਵੀਂ, ਗੱਲ ਦੇਖੋ ਅਸੀਂ ਗੱਡੀ ਲੈ ਰਹੇ ਫੋਰਚੂਨਰ ਨਵੀਂ, ਤੂੰ ਸਾਡੇ ਨਾਲ ਮਿਹਨਤ ਕਰ, ਤੈਨੂੰ ਉਹਦੇ ਵਿੱਚ ਰੱਖਾਂਗੇ ਅਸੀਂ ਇੱਕ ਸਾਲ ਸਾਡੇ ਨਾਲ ਇਲਾਕੇ 'ਚ।
ਹੂੰ
ਮੈਂ ਕਿਹਾ ਮੈਂ ਕਿਹੜਾ ਐਮ ਐਲ ਏ ਬਣਨਾ, ਮੈਂ ਤਾਂ ਲੈਣੀ ਤਾਂ ਟਰੱਕ ਯੂਨੀਅਨ ਦੀ ਪ੍ਰਧਾਨਗੀ, ਜਿੱਥੇ ਮੈਨੂੰ ਵੀਹ ਸਾਲ ਹੋ ਗਏ ਲੋਕਾਂ 'ਚ ਮੈਂ ਵਿਚਰਿਆ ਹੋਇਆ, ਲੈਣੀ ਤਾਂ ਆਪਣੇ ਉਹ ਆ।
ਹੂੰ
ਪਹਿਲੇ ਦਿਨੋਂ ਆਪਣੀ ਗੱਲ ਇਹ ਕਮਿਟਮੈਂਟ ਆ ਵੀ ਤੁਸੀਂ ਆਪਣੀ ਜ਼ਬਾਨ ਤੇ ਨਹੀਂ ਖੜ ਰਹੇ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਕਿਹਾ ਮੈਨੂੰ ਕੋਈ ਨਹੀਂ ਜੀ, ਮੈਂ ਤਾਂ ਮੈਂ ਕਿਹਾ ਉਹੀ ਗੱਲ ਇਹੀ ਲੈਣੀ। ਮੈਂ ਕਿਹਾ ਭੈਣੇ ਕਹੀਂ ਤੈਨੂੰ ਗਾਹਾਂ ਨੂੰ ਲਾਊਂ ਵੀਰੇ। ਮੈਂ ਕਿਹਾ ਗਾਹਾਂ ਨੂੰ ਭੈਣੇ ਮੈਂ ਜੇ ਨਾ ਰਿਹਾ ਫਿਰ ਕਿਹਨੂੰ ਲਾਏਂਗੀ ਤੂੰ? ਇਹ ਗੱਲ ਹੋਈ ਆ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿ ਦੇਵੇ, ਜਾਂ ਜਿੱਥੇ ਮੈਂ ਉਹਨਾਂ ਨੂੰ ਕਿਹਾ ਵੀ ਉੱਥੇ ਆ ਜਾਓ ਬਾਬੇ ਦੇ ਆਪਣੇ ਪਟਿਆਲੇ ਕੋਲੇ ਰੋੜੇ ਵਾਲੇ ਸੰਤਾਂ ਦੇ, ਉੱਥੇ ਆ ਜਾਓ, ਉੱਥੇ ਆ ਕੇ ਤੁਸੀਂ ਸਹੁੰ ਚੱਕ ਲਓ, ਮੈਂ ਕਹੂੰਗਾ ਵੀ ਆਹ ਆਹ ਗੱਲਾਂ ਦੀ ਸਹੁੰ ਚੱਕੋ ਵੀ ਆਪਣੀਆਂ ਗੱਲਾਂ ਹੋਈਆਂ ਨਹੀਂ ਤੀਆਂ, ਮੈਂ ਸੋਤੋਂ ਜਨਤਾ 'ਚ ਮਾਫੀ ਵੀ ਮੰਗੂ, ਸਾਰਾ ਕੁਝ ਕਰੂੰਗਾ।
ਹੂੰ ਅੱਛਾ, ਹਾਂ, ਅੱਛਾ ਅੱਛਾ, ਨਹੀਂ ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਵੀ ਜੇ ਇੱਕ ਕੋਈ ਮਾਂ ਹੈ, ਇੱਕ ਉਹਦਾ ਨਵਾਂ ਨਵ ਜੰਮਾ ਬੱਚਾ ਹੈ, ਮਤਲਬ ਕਿ ਉਹ ਏਦਾਂ ਝੂਠੀ ਸਹੁੰ ਖਾ ਰਹੇ ਨੇ ਬੱਚੇ ਦੀ?
ਹਾਂਜੀ, ਝੂਠੀ ਕਰ ਰਹੇ ਨੇ ਜੀ। ਹਰ ਇੱਕ ਬੱਚੇ ਬੱਚੇ ਨੂੰ ਪਤਾ ਜੀ ਭਵਾਨੀਗੜ੍ਹ 'ਚ ਵੀ ਸਹੁੰ ਖਾਣ ਦਾ ਉਹ ਕੋਈ ਉਹ ਨਹੀਂ ਕਰਦੇ, ਇੱਕ ਮਿੰਟ ਤੋਂ ਪਹਿਲਾਂ ਖਾ ਲੈਂਦੇ ਨੇ, ਹਰ ਇੱਕ ਬੱਚੇ ਨੂੰ ਪਤਾ ਜੀ ਇਹ ਗੱਲ ਹੈ।
ਹੂੰ ਹੂੰ ਹੂੰ
ਇਹ ਤੁਸੀਂ ਪਰਸਨਲ ਤੌਰ ਤੇ ਵੀ ਕਿਸੇ ਨੂੰ ਵੀ ਪੁੱਛ ਸਕਦੇ ਹੋ।
ਅੱਛਾ।
ਹੁਣ ਸਾਡੇ ਤਾਂ ਅੱਖਾਂ ਦੇ ਸਾਹਮਣੇ ਹੈਗੀ, ਜਦੋਂ ਐ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹ ਕਰ ਸਕਦੇ ਨੇ ਉਹ,
ਹੂੰ ਨਹੀਂ ਫਿਰ ਉਹ ਸੰਤਾਂ ਤੇ ਵੀ ਆ ਕੇ ਝੂਠੀ ਖਾ ਜਾਣਗੇ।
ਕੋਈ ਗੱਲ ਨਹੀਂ, ਫਿਰ ਮਹਾਰਾਜ ਦੇਖੂਗਾ ਜੀ।
ਹੂੰ
ਫਿਰ ਤਾਂ ਮਹਾਰਾਜ ਦੀ ਡੋਰੀ ਸਿੱਟਤੀ, ਸਾਨੂੰ ਤਾਂ ਮਹਾਰਾਜ ਦੀ ਵਿਸ਼ਵਾਸ ਆ।
ਹੂੰ ਹੂੰ ਹੂੰ
ਹੁਣ ਜਿਹੜੀਆਂ ਸਿੱਟਾਂ ਬਣਾਉਂਦੇ ਹੋਰ ਬਣਾਉਂਦੇ ਨੇ ਜੀ, ਚਲੋ ਹਾਂ, ਪਰ ਅਫਸਰ ਨੇ ਲਾ ਰਹੇ ਨੇ ਜ਼ੋਰ, ਕੋਈ ਗੱਲ ਨਹੀਂ ਚਲੋ, ਪਰ ਇੱਕ ਕਿਤੇ ਨਾ ਕਿਤੇ ਮੈਨੂੰ ਤਾਂ ਐਂ ਵੀ ਦਿੰਦਾ ਵੀ ਮੈਂ ਅੱਜ ਤੱਕ ਇਹ ਤੋਂ ਪਹਿਲਾਂ ਕਦੇ ਵੀਹ ਵਾਰੀ ਸੀਟਾਂ ਬਣ ਗਈਆਂ, ਹੋਰ ਬਣ ਗਈਆਂ, ਮੈਂ ਕਦੇ ਕਿਸੇ ਐਮਐਲਏ ਦੇ ਖਿਲਾਫ ਕੋਈ ਸਰਕਾਰ 'ਚ ਜਾਂਦਾ ਨਹੀਂ ਕੋਈ ਦੇਖਿਆ ਕੋਈ ਅਫਸਰ।
ਹੂੰ ਹੂੰ
ਇਹ ਗੱਲ ਦੀ ਆਪਣੀ ਹੁੰਦੀ ਆ।
ਤੇ ਤੁਸੀਂ ਮੰਨ ਲਓ ਤੁਸੀਂ ਵੀ ਨੰਬਰ ਵੀ ਜਾਰੀ ਕੀਤਾ ਸੀ ਆਮ ਆਦਮੀ ਪਾਰਟੀ ਨੇ corruption ਖਤਮ ਕਰਨ ਲਈ, ਸਾਨੂੰ ਦੱਸੋ ਜਿਹੜਾ ਨਵਾਂ corruption ਕਰਦਾ। ਮੰਨ ਲਓ ਚਲੋ ਤੁਹਾਡੇ ਵਾਲਾ ਕੇਸ ਤਾਂ ਹੁਣ ਹੋਇਆ, ਪਰ ਪਿਛਲੇ ਤਿੰਨ ਸਾਲਾਂ 'ਚ ਤੁਹਾਡੇ ਏਰੀਏ ਤੁਸੀਂ ਟਰੱਕ ਯੂਨੀਅਨ ਦੇ ਵਿੱਚ ਐਕਟਿਵ ਹੋ, ਉੱਥੇ ਇਲਾਕੇ 'ਚ ਤੁਹਾਡੇ corruption ਦਾ ਫਰਕ ਪਿਆ?
ਕੋਈ corruption ਦਾ ਫਰਕ ਨਹੀਂ ਪਿਆ ਜੀ। ਇਹ ਤੋਂ ਪਹਿਲਾਂ ਸਾਡੇ ਕੋਲੇ ਜੀ ਜੋ ਸਾਡਾ ਕੇਸ ਆ ਗਿਆ ਜੀ, ਹਰ ਇੱਕ ਇੱਕ ਦੂਜੇ ਦੇ ਮੋਢੇ ਐਂ ਗੈਲ ਲੁਕਦਾ ਜੀ, ਐਂ ਸਮਝ ਲਓ। ਆਲਾ ਕਹਿੰਦਾ ਆਪਾਂ ਕਾਹਤੋਂ ਪੰਗਾ ਲੈਣਾ ਜੀ, ਹਰ ਇੱਕ ਬੰਦਾ ਲੁਕਦਾ ਜੀ। ਹੁਣ ਘੱਟ ਤੋਂ ਘੱਟ ਸਾਡੇ ਕੋਲੇ ਬਾਰਾਂ ਪੰਦਰਾਂ ਬੰਦੇ ਆ ਗਏ ਜੀ, ਜਿਹੜਾ ਕਹਿੰਦਾ ਮੇਰੇ ਤੋਂ, ਕੋਈ ਕਹਿੰਦਾ ਮੇਰੇ ਤੋਂ ਢਾਈ ਲੱਖ ਲੈ ਗਈ, ਕੋਈ ਕਹਿੰਦਾ ਮੇਰੇ ਤੋਂ ਸੱਤ ਲੱਖ ਲੈ ਗਈ, ਕੋਈ ਕਹਿੰਦਾ ਮੇਰੇ ਤੋਂ ਪੰਜ ਲੱਖ ਲੈ ਗਈ। ਬਕਾਇਦਾ ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀਆਂ ਨੇ। ਗੁਰੂ ਘਰ ਵੀ ਨਹੀਂ ਛੱਡੇ, ਜਿਹੜਾ ਗੁਰੂ ਘਰ ਗੁਰੂ ਘਰ ਦੀ ਸੱਤ ਪੈਣੀ ਦੀ ਲੰਗਰ ਸਾਹਿਬ ਦੀ, ਉਹਦੇ ਪੈਸੇ ਵੀ ਖਾ ਗਏ।
ਅੱਛਾ, ਕਿਤੇ ਤੁਹਾਡੇ ਪਿੰਡ?
ਹਾਂ। ਸਾਡੇ ਨੇੜੇ ਪਿੰਡ ਆ ਜੀ ਆਪਣੇ ਭੱਟੀ ਵਾਲੇ ਕੋਲੇ।
ਅੱਛਾ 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 ਅੱਛਾ।
ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਤੁਹਾਨੂੰ ਕੀ ਲੱਗਦਾ ਵੀ ਫਿਰ ਇਦਾਂ ਐਮਐਲਏ ਸਾਹਿਬ ਨੇ ਕਿੰਨਾ ਕੁ ਪੈਸਾ ਇਕੱਠਾ ਕਰ ਲਿਆ?
ਪੈਸਾ ਇਕੱਠਾ ਜੀ ਲੋਕਾਂ ਨੂੰ ਪਤਾ ਹੀ ਲੱਗ ਰਿਹਾ ਜੀ। ਤੁਸੀਂ ਐਂ ਦੇਖੋ ਜੀ, ਜਿਹੜੇ ਸਕੂਟਰੀ ਵਾਲੇ ਕਹਿੰਦੇ ਨੇ ਮੈਨੂੰ, ਕਹਿੰਦੇ ਵੀ ਤੀਹ ਲੱਖ ਰੁਪਏ ਕਿੱਥੋਂ ਆਇਆ, ਮੈਂ ਤਾਂ ਦੱਸਦਾ ਵੀ ਕਿੱਥੋਂ ਆਇਆ। ਸਾਨੂੰ ਸਾਰੀ ਉਮਰ ਹੋ ਗਈ ਕਮਾਈ ਕਰਦੇ ਨੂੰ, ਮੇਰੇ ਭਰਾਵਾਂ ਨੂੰ ਵੀ, ਮੈਨੂੰ ਵੀ, ਸਾਰਿਆਂ ਨੂੰ। ਆਪ ਮੈਂ ਟਰੱਕ ਚਲਾਉਣਾ ਖੁਦ, ਸਾਨੂੰ ਅਸੀਂ ਤਾਂ ਦੱਸਦਾ ਵੀ ਅਸੀਂ ਕਿੱਥੋਂ ਆਏ, ਅਸੀਂ ਤਾਂ ਦੱਸ ਵੀ ਦੇਵਾਂਗੇ। ਹੁਣ ਮੈਂ ਐਮਐਲਏ ਸਾਹਿਬ ਨੂੰ ਪੁੱਛਦਾ ਵੀ ਤੁਸੀਂ ਵੀ ਦੱਸ ਦਿਓ ਸਾਨੂੰ ਕਿੱਥੋਂ ਤੁਹਾਡੇ ਕੋਲੇ ਪੈਸੇ ਆ ਰਹੇ ਨੇ, ਜਿਹੜੀਆਂ ਤਿੰਨ ਗੱਡੀਆਂ ਲਈ ਫਿਰਦੇ ਹੋ ਤੇ ਕੋਠੀ ਤੁਹਾਡੀ sangrur ਚ ਪੈ ਰਹੀ ਹੈ ਨੌ ਸੌ ਗੱਜ ਚ।
ਅੱਛਾ, ਕੋਠੀ ਪੈ ਰਹੀ ਹੈ?
ਕੋਠੀ ਪੈ ਰਹੀ ਹੈ ਜੀ ਨੌ ਸੌ ਗੱਜ ਚ। ਇੱਕ ਦੀ ਦੀਵਾਲੀ ਨਵੀਂ ਉਹਨਾਂ ਨੇ ਉੱਥੇ ਹੀ ਮਨਾਉਣੀ ਹੈ। ਮੇਰਾ ਮਨ ਇਹ ਕਹਿੰਦਾ ਵੀ ਉਦੋਂ ਪਹਿਲਾਂ ਪਹਿਲਾਂ ਵਗ ਜਾਣਗੇ। ਮੈਂ ਉਹ ਵੀ ਪੁੱਛਣਾ ਚਾਹੁੰਦਾ ਵੀ ਤੁਹਾਡੇ ਕੋਲੇ ਕਿੱਥੋਂ ਪੈਸਾ ਰਿਹਾ? ਇੰਨਾ ਇੰਨਾ ਪੈਸਾ ਵਿਆਹਾਂ ਤੇ ਲਾ ਰਹੇ ਹੋ ਤੁਸੀਂ, ਵਿਆਹ ਕਰਾਇਆ ਉਦੋਂ ਇੰਨਾ ਪੈਸਾ ਲਾਇਆ ਵਿਆਹ ਤੇ, ਕੋਠੀ ਪੈ ਰਹੀ ਆ, ਤਿੰਨ ਕਾਰਾਂ ਲਈ ਫਿਰਦੇ ਹੋ, ਹੋਰ ਕੀ ਕੁਛ ਨਹੀਂ ਤੁਸੀਂ ਕਰ ਰਹੇ। ਵੀ ਤੁਹਾਡੇ ਕੋਲੇ ਕਿੱਥੋਂ ਆ ਰਿਹਾ? ਤੁਹਾਡੀ ਵੀ ਛਾਣਬੀਨ ਹੋਣੀ ਚਾਹੀਦੀ ਹੈ, ਮੇਰੀ ਵੀ ਹੋ ਜੇ। ਮੈਂ ਤਾਂ ਕਹਿਣਾ ਜੇ ਮੇਰੇ ਤੇ ਕੋਈ ਗਲਤੀ ਹੈ ਮੇਰੇ ਤੇ ਕਾਰਵਾਈ ਹੋਵੇ, ਨਹੀਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਨੇ ਮੇਰੇ ਨਾਲ ਇਹ ਕੰਮ ਕਰਿਆ ਮੈਨੂੰ ਤਾਂ ਜਮੀ ਆਨਸਰ ਦੇ ਜਦੋਂ ਮੇਰੀ ਨੱਕ ਦੀ ਚੂਕੇ ਕਹਿੰਦੇ ਹੁੰਦੇ ਨੇ ਵੀ ਮੂੰਹ 'ਚ ਪੈ ਗਈ, ਉਹ ਕੰਮ ਹੋ ਜਾਂਦਾ ਵੀ ਫਿਰ ਬੰਦੇ ਨੂੰ ਮਰਦੇ ਨੂੰ ਇਹ ਕਦਮ ਚੱਕਣਾ ਪਿਆ ਬਸ।
ਕੰਮ ਕੀਤਾ। ਹੂੰ ਹੂੰ ਤੇ ਹੁਣ ਤੁਹਾਡੀ ਮੰਗ ਕੀ ਹੈ?
ਹੁਣ ਮੇਰੀ ਮੰਗ ਤਾਂ ਇਹ ਹੈ ਜੀ, ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ।
ਹੂੰ ਇਹ ਐਸਆਈਟੀ ਤੇ ਯਕੀਨ ਨਹੀਂ ਤੁਹਾਨੂੰ?
ਯਕੀਨ ਹੈ ਜੀ, ਹੁਣ ਅਫਸਰਾਂ ਦੇ ਹੁਣ ਕਰਨ ਤਾਂ ਸਹੀ ਜੀ। ਹੁਣ ਸਾਨੂੰ ਤਾਂ ਪੰਦਰਾਂ ਦਿਨ ਹੋ ਗਏ ਭੜਕਦੇ, ਸਾਡੇ ਤਾਂ ਬਿਆਨ ਮਸਾਂ ਲੈਤੇ ਨੇ।
ਤੁਸੀਂ ਤੁਸੀਂ ਹੁਣ ਮਤਲਬ ਕੀ ਕੀ ਚਾਹੁੰਦੇ ਅੰਦਰ ਹੋਣ ਇਹ?
ਯਕੀਨ ਨੂੰ ਕੀ ਕਰਾਂਗੇ? ਹਾਂ ਜੀ, ਅਸੀਂ ਤਾਂ ਕਹਿੰਦੇ ਅੰਦਰ ਹੋਣ। ਭਗਵੰਤ ਮਾਨ ਜੀ ਤੇ ਸਾਨੂੰ ਤਾਂ ਇਹੀ ਆਸ ਆ ਵੀ ਇਹ ਜੇ ਸਾਨੂੰ ਕਹਿੰਦੇ ਨੇ ਵੀ ਹਾਂ ਵੀ ਅਸੀਂ ਉਹਨਾਂ ਦੇ ਵਲੰਟੀਅਰ ਹਾਂ, ਅਸੀਂ ਉਹਨਾਂ ਨਾਲ ਮਿਹਨਤ ਕਰੀ ਆ, ਮੇਰੇ ਭਮੱਕੜ ਨੇ ਫਲਾਣਾ ਨੇ, ਅੱਜ ਭਮੱਕੜਾਂ ਦੀ ਸੁਣਨ ਉਹ, ਅੱਜ ਇਹਨਾਂ ਦੇ ਪਰਚਾ ਦੇਣੇ ਵੀ ਇਹ ਗਲਤ ਕਰਿਆ ਇਹਨਾਂ ਨੇ।
ਨਹੀਂ ਪਰ ਤੁਹਾਨੂੰ ਲੱਗਦਾ ਨਹੀਂ
ਉਹਨਾਂ ਨੂੰ ਵੀਡੀਓ ਵੀ ਦਿਖਾਤੀਆਂ, ਆਡੀਓ ਵੀ ਦਿਖਾਤੀਆਂ, ਸਾਰਾ ਕੁਝ ਦਿਖਾਤਾ।
ਤੁਸੀਂ ਤਾਂ ਉਹਨਾਂ ਦੇ ਵੀ ਚੱਕੇ ਹੋਏ ਹੋ ਨਾ, ਜਿਹੜੀਆਂ ਦੂਜੀਆਂ ਪਾਰਟੀਆਂ?
ਦੂਜੀਆਂ ਅਸੀਂ ਕਿਸੇ ਦੇ ਕੋਈ ਚੱਕੇ ਹੋਏ ਨਹੀਂ ਜੀ।
ਹੂੰ
ਨਾ, ਉਹ ਤਾਂ ਹੁਣ ਮਦਦ 'ਚ ਜਿਹੜਾ ਬੰਦਾ ਆਪਾਂ ਨੂੰ, ਤੁਸੀਂ ਦੱਸੋ ਜੀ ਮੈਨੂੰ, ਜੇ ਤੁਹਾਡੀ ਮਦਦ 'ਚ ਮੈਂ ਆ ਕੇ ਖੜੂ ਤੁਹਾਨੂੰ ਮੈਂ ਚੰਗਾ ਹੀ ਲੱਗੂਗਾ।
ਤੁਹਾਨੂੰ ਤਾਂ ਅੱਜ ਦੀ ਘੜੀ ਚੋਰ ਵੀ ਠੱਗ ਵੀ ਸਾਰੇ ਵਧੀਆ ਲੱਗਣਗੇ, ਤੁਹਾਨੂੰ ਤਾਂ ਸਾਧ ਲੱਗੂਗਾ ਵੀ ਜਿਹੜਾ ਤੁਹਾਡੀ ਮਦਦ ਕਰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਮਨਜੀਤ ਸਿੰਘ ਜੀ, thank you ਤੁਹਾਡਾ ਬਹੁਤ ਬਹੁਤ।
ਹਾਂ, Thank you ਜੀ।
ਤੋ ਇਹ ਸਨ ਮਨਜੀਤ ਸਿੰਘ ਜੀ ਕਾਕਾ, ਜਿਨ੍ਹਾਂ ਦਾ ਟਰੱਕ ਯੂਨੀਅਨ ਨੂੰ ਲੈ ਕੇ ਉੱਥੇ ਸੰਗਰੂਰ ਦੇ ਜਿਹੜੇ ਐਮਐਲਏ ਨਰਿੰਦਰ ਕੌਰ ਭਰਾ।
ਇੱਕ ਗੱਲ ਹੋਰ ਹੈ ਜੀ, ਭੈਣ ਦੀ ਮੈਂ ਵੇਟ ਉੱਥੇ ਜ਼ਰੂਰ ਕਰੂੰਗਾ ਜੀ ਸੱਤ ਦਿਨ ਲਗਾਤਾਰ ਆਪਣੇ ਰੋੜੇ ਵਾਲਾ ਸੰਤਾਂ ਦੇ ਉੱਥੇ ਆ ਕੇ।
ਹਾਂਜੀ, ਹਾਂ, ਰੋੜੇ। ਹੂੰ, ਠੀਕ ਹੈ।
ਹਾਂਜੀ।
ਤੋ ਜੀ ਇਹਨਾਂ ਦਾ ਕਹਿਣਾ ਇਹ ਹੈ ਕਿ ਇਹ ਅਲਟੀਮੇਟਮ ਸੱਤ ਦਿਨਾਂ ਦਾ ਦਿੱਤਾ ਇਹਨਾਂ ਨੇ ਵੀ ਉਹਨੂੰ ਸਹੁੰ ਚੁੱਕਦੇ ਨੇ ਆਪਣੇ ਬੱਚੇ ਦੀ, ਤਾਂ ਇਹ ਵੀ ਇਹ ਕਹਿੰਦੇ ਵੀ ਅਸੀਂ ਆਪਣੇ ਪਰਿਵਾਰ ਦੀ ਸਹੁੰ ਚੁੱਕੂੰਗਾ, ਮੈਂ ਸਹੁੰ ਚੁੱਕੂੰਗਾ, ਤੇ ਜਿਹੜੇ ਰੋੜੇ ਵਾਲੇ ਸੰਤ ਨੇ ਵੀ ਉੱਥੇ ਆ ਜਾਣ ਉਹ ਸੱਤਾਂ ਦਿਨਾਂ ਦੇ ਵਿੱਚ ਵਿੱਚ, ਜਦੋਂ ਵੀ ਉਹਨਾਂ ਦਾ ਟਾਈਮ ਲੱਗਦਾ। ਤੋ ਇਹ ਇੱਕ ਬੜਾ ਗੰਭੀਰ ਇਲਜ਼ਾਮ ਨੇ ਐਮਐਲਏ ਦੇ ਉੱਤੇ, ਜਿਹੜੇ ਸਿਟਿੰਗ ਐਮਐਲਏ ਨੇ। ਔਰ ਇਹ ਖਾਸ ਤੌਰ ਤੇ ਇਹ ਬੜੀ ਇੰਪੋਰਟੈਂਟ ਗੱਲ ਹੈ ਕਿ ਉੱਥੋਂ ਉਹ ਦੋ ਵਾਰ ਜਿਹੜੇ ਸੀਐਮ ਮਾਨ ਨੇ ਉਹ ਖੁਦ ਐਮਪੀ ਰਹੇ ਨੇ, ਉਹਨਾਂ ਦਾ ਆਪਣਾ ਹਲਕਾ ਜਿਹੜਾ ਹੈਗਾ ਹੈਗਾ ਇੱਕ ਕਿਸਮ ਦੇ ਨਾਲ ਧੂਰੀ ਨਾਲ ਹਲਕਾ ਪੈਂਦਾ, ਤਾਂ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਇਹ ਕੁਝ ਹੋ ਰਿਹਾ। ਤਾਂ ਜੇ ਇਲਜ਼ਾਮਾਂ ਦੇ ਉੱਤੇ ਜਾਈਏ, ਕਾਫੀ ਗੰਭੀਰ ਸਵਾਲ ਨੇ। ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਜਿਹੜਾ ਸਾਰਾ ਸੱਚ ਹੈ ਇਸ ਮਾਮਲੇ ਦੇ ਵਿੱਚ ਸਾਹਮਣੇ ਆਊਗਾ। ਤੇ ਦੂਜਾ ਜੋ mla narinder kaur bharaj ਨੇ, ਇਹਨਾਂ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਉਹਨਾਂ ਦਾ ਵੀ ਕੋਈ ਬਿਆਨੀਆ ਜਿਹੜਾ ਹੈਗਾ ਉਹ ਲੋਕਾਂ ਦੇ ਸਾਹਮਣੇ ਆਊਗਾ। ਧੰਨਵਾਦ।